ਸਭ ਤੋਂ ਵਧੀਆ ਵੇ ਆ ਕਿ ਤੁਹਾਡਾ ਜਿਹੜਾ ਇੰਸਟਾਗ੍ਰਾਮ ਜਾਂ ਫੇਸਬੁੱਕ ਅਕਾਊਂਟ ਆ, ਉਹਦੇ 'ਚ 2K factor ਨਾਲ ਸਿਕਿਉਰ ਹੋਣਾ ਚਾਹੀਦਾ। ਅਗਰ ਤੁਹਾਡਾ ਫੋਨ ਅਕਾਊਂਟ ਜਿਹੜਾ 2K factor ਨਾਲ ਸਿਕਿਉਰ ਆ, ਤਾਂ ਮੈਨੂੰ ਨਹੀਂ ਲੱਗਦਾ ਕੋਈ ਹੈਕ ਕਰ ਸਕੂਗਾ। ਅਗਰ ਹੈਕ ਕਰ ਵੀ ਲਊਗਾ ਤਾਂ ਉਹ ਲੌਗਇਨ ਨਹੀਂ ਕਰ ਸਕੂਗਾ, ਕਿਉਂਕਿ ਜਿਹੜਾ 2K factor ਦਾ ਅਥੈਂਟੀਕੇਸ਼ਨ ਦਾ ਕੋਡ ਹੁੰਦਾ, ਉਹ ਹਮੇਸ਼ਾ ਤੁਹਾਡੇ ਦਿਮਾਗ ਦਾ ਕੋਡ ਹੁੰਦਾ ਵੀ ਜਿਵੇਂ 1 2 3 4 5 ਲਾਤਾ ਤੁਸੀਂ 6 7, ਉਹ ਕਿਤੇ ਸੇਵ ਨਹੀਂ ਹੁੰਦਾ, ਉਹ ਸਿਰਫ ਤੁਹਾਡੇ ਕੋਲੇ ਹੁੰਦਾ। ਠੀਕ ਹੈ ਜੀ। ਅੱਜ ਕੱਲ੍ਹ ਮੈਡਮ ਜਿਹੜੇ ਇੰਸਟਾਗ੍ਰਾਮ ਜਾਂ ਫੇਸਬੁੱਕ ਹੈਕ ਹੁੰਦੇ ਨੇ, ਉਹ ਹੈਕ ਨਹੀਂ ਹੁੰਦੇ, ਉਹ ਡਿਸੇਬਲ ਕਰਾ ਸਕਦੇ ਆ ਹੈਕਰ। ਹੁਣ ਐਦਾਂ ਨਹੀਂ ਹੈਗਾ ਵੀ ਤੁਸੀਂ ਜੇ ਤੁਹਾਡਾ 2K factor ਲੱਗਿਆ ਹੋਇਆ, ਉਹ ਆਪਣੇ ਕੋਲੇ ਨਹੀਂ ਚਲਾ ਸਕਦੇ, ਤੁਹਾਡਾ ਅਕਾਊਂਟ ਡਿਸੇਬਲ ਕਰ ਸਕਦੇ ਆ, ਆਪਾਂ ਵਾਪਸ ਦੁਬਾਰਾ ਰਿਕਵਰ ਕਰ ਲਾਂਗੇ। ਅਗਰ ਤੁਹਾਡਾ ਇੰਸਟਾਗ੍ਰਾਮ ਜਿਹੜਾ ਹੈਕ ਹੋਣ ਦੇ ਚਾਂਸ ਉਦੋਂ ਜ਼ਿਆਦਾ ਵੱਧ ਜਾਂਦੇ ਜਦੋਂ ਤੁਸੀਂ 2K factor ਨਾਲ ਆਪਣਾ ਅਕਾਊਂਟ ਜਿਹੜਾ ਸਿਕਿਉਰ ਨਹੀਂ ਕੀਤਾ ਹੋਇਆ।
ਜੀ।
ਅਗਰ ਤੁਹਾਡਾ ਅਕਾਊਂਟ ਨਹੀਂ ਸਿਕਿਉਰ ਤਾਂ ਚਾਂਸ ਵਧਣਗੇ ਜੀ।
ਅਗਰ ਬਾਈ ਚਾਂਸ ਹੈਕ ਵੀ ਹੁੰਦਾ ਤਾਂ ਸਭ ਤੋਂ ਪਹਿਲਾਂ ਲੋਕ ਇਹ ਕਰਦੇ ਆ ਕਿ ਅਸੀਂ ਪਾਸਵਰਡ ਚੇਂਜ ਕਰ ਦਈਏ।
ਹਾਂਜੀ, ਸਭ ਤੋਂ ਪਹਿਲਾਂ ਮੈਡਮ ਲੋਕ ਜਦੋਂ ਮੰਨ ਲਓ ਤੁਹਾਡਾ ਇੰਸਟਾਗ੍ਰਾਮ ਲੌਗ ਆਊਟ ਹੋ ਜਾਊਗਾ ਆਈਡੀ ਦੇ ਵਿੱਚੋਂ, ਤੁਹਾਨੂੰ ਡਰ ਪੈ ਜੂ ਮੇਰਾ ਇੰਸਟਾਗ੍ਰਾਮ ਹੈਕ ਹੋ ਗਿਆ, ਮੇਰੀ ਚੈਟ ਤਾਂ ਨਹੀਂ ਦੇਖ ਲਈ ਜਾਂ ਮੇਰਾ ਕੋਈ ਡਾਟਾ ਤਾਂ ਨਹੀਂ ਵਿੱਚੋਂ ਉਹਨੇ ਲਈ। ਤਾਂ ਅਗਰ ਘਬਰਾਉਣ ਦੀ ਲੋੜ ਨਹੀਂ ਗੀ। ਅਗਰ ਤੁਹਾਡਾ ਇੰਸਟਾਗ੍ਰਾਮ ਹੈਕ ਹੋ ਗਿਆ, ਤੁਹਾਡੇ ਕੋਲ ਉਹੀ ਡਿਵਾਈਸ ਹੋਣੀ ਚਾਹੀਦੀ ਆ। ਤੁਸੀਂ ਕੀ ਕਰਨਾ ਮੈਮ, ਇੰਸਟਾਗ੍ਰਾਮ ਦੀ ਹੈਲਪਲਾਈਨ ਆ, ਨੀਚੇ ਲਿਖਿਆ ਹੋਊਗਾ ਹੈਲਪ ਐਂਡ ਸਪੋਰਟ ਨੀਚੇ ਲਿਖਿਆ ਹੁੰਦਾ, ਉੱਤੇ ਆਪਣੀ ਸੈਲਫੀ ਅਪਲੋਡ ਕਰਕੇ ਆਪਣਾ ਜਿਹੜਾ ਅਕਾਊਂਟ ਆ ਉਹਨੂੰ ਦੁਬਾਰਾ ਰਿਕਵਰ ਕਰ ਸਕਦੇ ਹੋ।
ਜੀ।
ਇੱਦਾਂ ਅੱਜ ਦਾ ਟਾਈਮ 'ਚ ਉਹ ਨਹੀਂ ਰਿਹਾ ਵੀ ਅਕਾਊਂਟ ਉਹਦੇ ਕੋਲੇ ਚਲੇ ਗਿਆ, ਬਸ ਤੁਹਾਡੇ ਕੋਲੇ ਡਿਵਾਈਸ ਉਹੀ ਹੋਣੀ ਚਾਹੀਦੀ ਆ, ਤਾਂ ਜਿਹੜਾ ਤੁਹਾਡਾ ਅਕਾਊਂਟ ਆ ਉਹ ਵਾਪਸ ਆ ਜਾਊਗਾ ਜੀ।
ਜੀ, 2K factor ਉਹ ਵੀ ਇੱਕ ਵਾਰ ਦੱਸ ਦਿਓ ਕਿ ਕਿਵੇਂ ਕਰ ਸਕਦੇ ਆ।
ਆਹ ਦੇਖੋ ਮੈਮ, ਮੰਨ ਲਓ ਆਹ ਮੇਰਾ ਇੱਕ ਇੰਸਟਾਗ੍ਰਾਮ ਅਕਾਊਂਟ ਚੱਲ ਰਿਹਾ ਜੀ। ਆਹ ਦੇਖੋ ਜੀ, ਤੁਸੀਂ ਕੋਈ ਸੈਟਿੰਗ ਓਪਨ ਕਰੋਗੇ ਮੈਮ, ਆਹ ਦੇਖੋ ਇੱਥੇ ਆ ਕੇ ਜੀ।
ਐਪ ਸਟੋਰ ਤੇ ਜਾ ਕੇ ਲੋਕ ਕਰ ਸਕਦੇ ਆ?
ਹਾਂਜੀ, ਐਪ ਸਟੋਰ 'ਤੇ ਨਹੀਂ, ਇੰਸਟਾਗ੍ਰਾਮ ਅਕਾਊਂਟ 'ਤੇ ਮੈਮ। ਅਗਰ ਤੁਸੀਂ ਹਾਂਜੀ, ਅੱਜ ਕੱਲ੍ਹ ਗੂਗਲ ਅਥੈਂਟੀਕੇਟਰ ਵੀ ਬਹੁਤ ਸਿਕਿਉਰ ਅਕਾਊਂਟ ਆ।
ਅੱਛਾ, ਇੰਸਟਾਗ੍ਰਾਮ ਅਕਾਊਂਟ ਤੇ ਹੀ ਹੁੰਦਾ ਹੈ। ਠੀਕ ਹੈ।
ਆਹ ਦੇਖੋ ਜੀ, ਆਹ ਦੇਖੋ ਪਾਸਵਰਡ ਐਂਡ ਸਿਕਿਉਰਿਟੀ ਜਾ ਕੇ ਨਾ ਜੀ, ਆਹ ਦੇਖੋ ਜੀ, 2K factor ਨਾਲ ਮੇਰਾ ਅਕਾਊਂਟ ਸਿਕਿਉਰ ਹੈ ਜੀ।
ਜੀ। ਠੀਕ ਹੈ।
ਹੁਣ ਜੇ ਮੈਂ ਅੱਗੇ ਇਸ ਤੋਂ ਅੱਗੇ ਕਲਿੱਕ ਕਰਤਾ ਜੀ, ਅੱਗੇ ਮੇਰਾ ਖੁੱਲ੍ਹਿਆ ਨਾ ਡਾਟਾ ਵੀ ਤੁਹਾਡੇ ਬੈਕਅਪ ਅਕਾਊਂਟ ਦੇ ਕੀ ਪਾਸਵਰਡ ਨੇ।
ਠੀਕ ਹੈ। ਠੀਕ ਹੈ, ਠੀਕ ਹੈ।
ਤੇ ਇਸ ਨਾਲ ਜਿਹੜਾ ਤੁਸੀਂ ਆਪਣਾ ਅਕਾਊਂਟ ਆ ਜਿਹੜਾ 2K factor ਨਾਲ ਸਿਕਿਉਰ ਕਰ ਸਕਦੇ ਹੋ।
ਠੀਕ ਹੈ। ਇਸ ਤੋਂ ਇਲਾਵਾ ਹੋਰ ਕੁਝ ਕਹਿਣਾ ਚਾਹੋਗੇ ਇਸ ਰਿਲੇਟਡ, ਕੀ ਕੀ ਧਿਆਨ ਰੱਖਣਾ ਚਾਹੀਦਾ?
ਇਸ ਤੋਂ ਇਲਾਵਾ ਬਸ ਤੁਹਾਡਾ ਜਿਹੜਾ ਸੋਸ਼ਲ ਅਕਾਊਂਟ ਨੇ ਜੀ, ਕੋਈ ਵੀ ਆ ਟਿਕਟੋਕ, ਕੋਈ ਵੀ ਇੰਸਟਾਗ੍ਰਾਮ, ਫੇਸਬੁੱਕ, YouTube, ਉਹ ਤੁਹਾਡਾ ਹਮੇਸ਼ਾ 2K factor ਨਾਲ ਸਿਕਿਉਰ ਹੋਣਾ ਚਾਹੀਦਾ। ਔਰ ਅਗਰ ਜਿਹੜਾ ਤੁਹਾਡਾ ਮੇਨ ਆ ਜੀ ਫੋਨ ਚੋਰੀ ਹੁੰਦਾ ਜਾਂ ਕੋਈ ਦਿੱਕਤ ਆਉਂਦੀ, ਤੁਹਾਨੂੰ ਕਾਲ ਕਰਨ ਦੀ ਬਜਾਏ ਉੱਤੇ ਇੱਕ ਟੈਕਸਟ ਮੈਸੇਜ ਕਰ ਦਿਓ, ਜਾਂ ਫਿਰ ਤੁਸੀਂ ਆਪਣੇ ਗੂਗਲ ID, ਜਾਂ ਫਿਰ ਤੁਸੀਂ ਆ ਜਿਹੜਾ ਪ੍ਰੋਟੋਕੋਲ ਦੱਸਿਆ ਮੈਂ, ਜਿਹੜੀ ਇੰਡੀਅਨ ਗੌਰਮੈਂਟ ਨੇ ਬੜਾ ਵਧੀਆ ਲਾਂਚ ਕੀਤਾ, ਬਹੁਤ ਫੋਨ ਰਿਕਵਰ ਹੋਇਆ, ਤੁਸੀਂ ਚੈੱਕ ਵੀ ਕਰ ਸਕਦੇ ਹੋ।
ਜੀ ਜੀ।
ਇਸ ਦੇ ਥਰੂ ਤੁਸੀਂ ਆਪਣਾ ਫੋਨ ਆ ਜਿਹੜਾ ਉਹਨੂੰ ਲੱਭ ਸਕਦੇ ਹੋ ਮੈਮ।
ਜੀ।
ਸਭ ਤੋਂ ਵਧੀਆ ਵੇ ਆ ਕਿ ਤੁਹਾਡਾ ਜਿਹੜਾ ਇੰਸਟਾਗ੍ਰਾਮ ਜਾਂ ਫੇਸਬੁੱਕ ਅਕਾਊਂਟ ਆ, ਉਹਦੇ 'ਚ 2K factor ਨਾਲ ਸਿਕਿਉਰ ਹੋਣਾ ਚਾਹੀਦਾ।
ਹੂੰ
ਅਗਰ ਤੁਹਾਡਾ ਫੋਨ ਅਕਾਊਂਟ ਜਿਹੜਾ 2K factor ਨਾਲ ਸਿਕਿਉਰ ਆ, ਤਾਂ ਮੈਨੂੰ ਨਹੀਂ ਲੱਗਦਾ ਕੋਈ ਹੈਕ ਕਰ ਸਕੂਗਾ। ਅਗਰ ਹੈਕ ਕਰ ਵੀ ਲਊਗਾ ਤਾਂ ਉਹ ਲੌਗਇਨ ਨਹੀਂ ਕਰ ਸਕੂਗਾ, ਕਿਉਂਕਿ ਜਿਹੜਾ 2K factor ਦਾ ਅਥੈਂਟੀਕੇਸ਼ਨ ਦਾ ਕੋਡ ਹੁੰਦਾ, ਉਹ ਹਮੇਸ਼ਾ ਤੁਹਾਡੇ ਦਿਮਾਗ ਦਾ ਕੋਡ ਹੁੰਦਾ ਵੀ ਜਿਵੇਂ 1 2 3 4 5 ਲਾਤਾ ਤੁਸੀਂ 6 7, ਉਹ ਕਿਤੇ ਸੇਵ ਨਹੀਂ ਹੁੰਦਾ, ਉਹ ਸਿਰਫ ਤੁਹਾਡੇ ਕੋਲੇ ਹੁੰਦਾ।
ਹੂੰ ਜੀ।
ਠੀਕ ਹੈ ਜੀ। ਅੱਜ ਕੱਲ੍ਹ ਮੈਡਮ ਜਿਹੜੇ ਇੰਸਟਾਗ੍ਰਾਮ ਜਾਂ ਫੇਸਬੁੱਕ ਹੈਕ ਹੁੰਦੇ ਨੇ, ਉਹ ਹੈਕ ਨਹੀਂ ਹੁੰਦੇ, ਉਹ ਡਿਸੇਬਲ ਕਰਾ ਸਕਦੇ ਆ ਹੈਕਰ। ਹੁਣ ਐਦਾਂ ਨਹੀਂ ਹੈਗਾ ਵੀ ਤੁਸੀਂ ਜੇ ਤੁਹਾਡਾ 2K factor ਲੱਗਿਆ ਹੋਇਆ, ਉਹ ਆਪਣੇ ਕੋਲੇ ਨਹੀਂ ਚਲਾ ਸਕਦੇ, ਤੁਹਾਡਾ ਅਕਾਊਂਟ ਡਿਸੇਬਲ ਕਰ ਸਕਦੇ ਆ, ਆਪਾਂ ਵਾਪਸ ਦੁਬਾਰਾ ਰਿਕਵਰ ਕਰ ਲਾਂਗੇ।
ਜੀ।
ਅਗਰ ਤੁਹਾਡਾ ਇੰਸਟਾਗ੍ਰਾਮ ਜਿਹੜਾ ਹੈਕ ਹੋਣ ਦੇ ਚਾਂਸ ਉਦੋਂ ਜ਼ਿਆਦਾ ਵੱਧ ਜਾਂਦੇ ਜਦੋਂ ਤੁਸੀਂ 2K factor ਨਾਲ ਆਪਣਾ ਅਕਾਊਂਟ ਜਿਹੜਾ ਸਿਕਿਉਰ ਨਹੀਂ ਕੀਤਾ ਹੋਇਆ।
ਜੀ।
ਅਗਰ ਤੁਹਾਡਾ ਅਕਾਊਂਟ ਨਹੀਂ ਸਿਕਿਉਰ ਤਾਂ ਚਾਂਸ ਵਧਣਗੇ ਜੀ।
ਅਗਰ ਬਾਈ ਚਾਂਸ ਹੈਕ ਵੀ ਹੁੰਦਾ ਤਾਂ ਸਭ ਤੋਂ ਪਹਿਲਾਂ ਲੋਕ ਇਹ ਕਰਦੇ ਆ ਕਿ ਅਸੀਂ ਪਾਸਵਰਡ ਚੇਂਜ ਕਰ ਦਈਏ।
ਹਾਂਜੀ, ਸਭ ਤੋਂ ਪਹਿਲਾਂ ਮੈਡਮ ਲੋਕ ਜਦੋਂ ਮੰਨ ਲਓ ਤੁਹਾਡਾ ਇੰਸਟਾਗ੍ਰਾਮ ਲੌਗ ਆਊਟ ਹੋ ਜਾਊਗਾ ਆਈਡੀ ਦੇ ਵਿੱਚੋਂ, ਤੁਹਾਨੂੰ ਡਰ ਪੈ ਜੂ ਮੇਰਾ ਇੰਸਟਾਗ੍ਰਾਮ ਹੈਕ ਹੋਇਆ, ਮੇਰੀ ਚੈਟ ਤਾਂ ਨਹੀਂ ਦੇਖ ਲਈ ਜਾਂ ਮੇਰਾ ਕੋਈ ਡਾਟਾ ਤਾਂ ਨਹੀਂ ਵਿੱਚੋਂ ਉਹਨੇ ਲਈ। ਤਾਂ ਅਗਰ ਘਬਰਾਉਣ ਦੀ ਲੋੜ ਨਹੀਂ ਗੀ। ਅਗਰ ਤੁਹਾਡਾ ਇੰਸਟਾਗ੍ਰਾਮ ਹੈਕ ਹੋ ਗਿਆ, ਤੁਹਾਡੇ ਕੋਲ ਉਹੀ ਡਿਵਾਈਸ ਹੋਣੀ ਚਾਹੀਦੀ ਆ। ਤੁਸੀਂ ਕੀ ਕਰਨਾ ਮੈਮ, ਇੰਸਟਾਗ੍ਰਾਮ ਦੀ ਹੈਲਪਲਾਈਨ ਆ, ਨੀਚੇ ਲਿਖਿਆ ਹੋਊਗਾ ਹੈਲਪ ਐਂਡ ਸਪੋਰਟ ਨੀਚੇ ਲਿਖਿਆ ਹੁੰਦਾ, ਉੱਤੇ ਆਪਣੀ ਸੈਲਫੀ ਅਪਲੋਡ ਕਰਕੇ ਆਪਣਾ ਜਿਹੜਾ ਅਕਾਊਂਟ ਆ ਉਹਨੂੰ ਦੁਬਾਰਾ ਰਿਕਵਰ ਕਰ ਸਕਦੇ ਹੋ।
ਜੀ।
ਇੱਦਾਂ ਅੱਜ ਦਾ ਟਾਈਮ 'ਚ ਉਹ ਨਹੀਂ ਰਿਹਾ ਵੀ ਅਕਾਊਂਟ ਉਹਦੇ ਕੋਲੇ ਚਲੇ ਗਿਆ, ਬਸ ਤੁਹਾਡੇ ਕੋਲੇ ਡਿਵਾਈਸ ਉਹੀ ਹੋਣੀ ਚਾਹੀਦੀ ਆ, ਤਾਂ ਜਿਹੜਾ ਤੁਹਾਡਾ ਅਕਾਊਂਟ ਆ ਉਹ ਵਾਪਸ ਆ ਜਾਊਗਾ ਜੀ।
ਜੀ, 2K factor ਉਹ ਵੀ ਇੱਕ ਵਾਰ ਦੱਸ ਦਿਓ ਕਿ ਕਿਵੇਂ ਕਰ ਸਕਦੇ ਆ।
ਆਹ ਦੇਖੋ ਮੈਮ, ਮੰਨ ਲਓ ਆਹ ਮੇਰਾ ਇੱਕ ਇੰਸਟਾਗ੍ਰਾਮ ਅਕਾਊਂਟ ਚੱਲ ਰਿਹਾ ਜੀ। ਆਹ ਦੇਖੋ ਜੀ, ਤੁਸੀਂ ਕੋਈ ਸੈਟਿੰਗ ਓਪਨ ਕਰੋਗੇ ਮੈਮ, ਆਹ ਦੇਖੋ ਇੱਥੇ ਆ ਕੇ ਜੀ।
ਐਪ ਸਟੋਰ ਤੇ ਜਾ ਕੇ ਲੋਕ ਕਰ ਸਕਦੇ ਆ?
ਹਾਂਜੀ, ਐਪ ਸਟੋਰ 'ਤੇ ਨਹੀਂ, ਇੰਸਟਾਗ੍ਰਾਮ ਅਕਾਊਂਟ 'ਤੇ ਮੈਮ। ਅਗਰ ਤੁਸੀਂ ਹਾਂਜੀ, ਅੱਜ ਕੱਲ੍ਹ ਗੂਗਲ ਅਥੈਂਟੀਕੇਟਰ ਵੀ ਬਹੁਤ ਸਿਕਿਉਰ ਅਕਾਊਂਟ ਆ।
ਅੱਛਾ, ਇੰਸਟਾਗ੍ਰਾਮ ਅਕਾਊਂਟ ਤੇ ਹੀ ਹੁੰਦਾ ਹੈ। ਠੀਕ ਹੈ।
ਆਹ ਦੇਖੋ ਜੀ, ਆਹ ਦੇਖੋ ਪਾਸਵਰਡ ਐਂਡ ਸਿਕਿਉਰਿਟੀ ਜਾ ਕੇ ਨਾ ਜੀ, ਆਹ ਦੇਖੋ ਜੀ, 2K factor ਨਾਲ ਮੇਰਾ ਅਕਾਊਂਟ ਸਿਕਿਉਰ ਹੈ ਜੀ।
ਜੀ। ਠੀਕ ਹੈ।
ਹੁਣ ਜੇ ਮੈਂ ਅੱਗੇ ਇਸ ਤੋਂ ਅੱਗੇ ਕਲਿੱਕ ਕਰਤਾ ਜੀ, ਅੱਗੇ ਮੇਰਾ ਖੁੱਲ੍ਹਿਆ ਨਾ ਡਾਟਾ ਵੀ ਤੁਹਾਡੇ ਬੈਕਅਪ ਅਕਾਊਂਟ ਦੇ ਕੀ ਪਾਸਵਰਡ ਨੇ।
ਠੀਕ ਹੈ। ਠੀਕ ਹੈ, ਠੀਕ ਹੈ।
ਅਤੇ ਇਸ ਨਾਲ ਜਿਹੜਾ ਤੁਸੀਂ ਆਪਣਾ ਅਕਾਊਂਟ ਆ ਜਿਹੜਾ 2K factor ਨਾਲ ਸਿਕਿਉਰ ਕਰ ਸਕਦੇ ਹੋ।
ਠੀਕ ਹੈ। ਇਸ ਤੋਂ ਇਲਾਵਾ ਹੋਰ ਕੁਝ ਕਹਿਣਾ ਚਾਹੋਗੇ ਇਸ ਰਿਲੇਟਡ, ਕੀ ਕੀ ਧਿਆਨ ਰੱਖਣਾ ਚਾਹੀਦਾ?
ਇਸ ਤੋਂ ਇਲਾਵਾ ਬਸ ਤੁਹਾਡਾ ਜਿਹੜਾ ਸੋਸ਼ਲ ਅਕਾਊਂਟ ਨੇ ਜੀ, ਕੋਈ ਵੀ ਆ ਟਿਕਟੋਕ, ਕੋਈ ਵੀ ਇੰਸਟਾਗ੍ਰਾਮ, ਫੇਸਬੁੱਕ, YouTube, ਉਹ ਤੁਹਾਡਾ ਹਮੇਸ਼ਾ 2K factor ਨਾਲ ਸਿਕਿਉਰ ਹੋਣਾ ਚਾਹੀਦਾ। ਔਰ ਅਗਰ ਜਿਹੜਾ ਤੁਹਾਡਾ ਮੇਨ ਆ ਜੀ ਫੋਨ ਚੋਰੀ ਹੁੰਦਾ ਜਾਂ ਕੋਈ ਦਿੱਕਤ ਆਉਂਦੀ, ਤੁਹਾਨੂੰ ਕਾਲ ਕਰਨ ਦੀ ਬਜਾਏ ਉੱਤੇ ਇੱਕ ਟੈਕਸ ਮੈਸੇਜ ਕਰ ਦਿਓ, ਜਾਂ ਫਿਰ ਤੁਸੀਂ ਆਪਣੇ ਗੂਗਲ ID, ਜਾਂ ਫਿਰ ਤੁਸੀਂ ਆ ਜਿਹੜਾ ਪ੍ਰੋਟੋਕੋਲ ਦੱਸਿਆ ਮੈਂ, ਜਿਹੜੀ ਇੰਡੀਅਨ ਗੌਰਮੈਂਟ ਨੇ ਬੜਾ ਵਧੀਆ ਲਾਂਚ ਕੀਤਾ, ਬਹੁਤ ਫੋਨ ਰਿਕਵਰ ਹੋਇਆ, ਤੁਸੀਂ ਚੈੱਕ ਵੀ ਕਰ ਸਕਦੇ ਹੋ।
ਜੀ ਜੀ।
ਇਸ ਦੇ ਥਰੂ ਤੁਸੀਂ ਆਪਣਾ ਫੋਨ ਆ ਜਿਹੜਾ ਉਹਨੂੰ ਲੱਭ ਸਕਦੇ ਹੋ ਮੈਮ।
ਜੀ।